ਆ ਗਿਆ, ਆ ਗਿਆ। ਲੈ ਲਓ ਜਾਲ, ਲੈ ਲਓ ਓਏ।
ਫਗਵਾੜਾ ਸ਼ਹਿਰ ਦੇ ਪ੍ਰੋਫੈਸਰ ਕਲੋਨੀ ਵਿੱਚ ਜੰਗਲੀ ਜਾਨਵਰ ਦੇ ਆਉਣ ਨਾਲ ਲੋਕਾਂ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਿਸ ਦੀ ਸੂਚਨਾ ਮੌਜੂਦ ਲੋਕਾਂ ਵੱਲੋਂ ਜੰਗਲਾਤ ਵਿਭਾਗ ਨੂੰ ਦਿੱਤੀ ਗਈ, ਪਰ ਜੰਗਲਾਤ ਵਿਭਾਗ ਦੀ ਟੀਮ ਰਾਤ ਦੀ ਸੂਚਨਾ ਪ੍ਰਾਪਤ ਹੋਣ ਤੋਂ ਬਾਅਦ ਵੀ ਦੂਜੇ ਦਿਨ ਦੁਪਹਿਰ ਨੂੰ ਮੌਕੇ ਤੇ ਪੁੱਜੀ। ਇਸ ਦੇ ਨਾਲ ਹੀ ਸੂਚਨਾ ਮਿਲਦੇ ਸਾਰ ਹੀ ਫਗਵਾੜਾ ਪੁਲਿਸ ਵੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੀ, ਪਰ ਸਿਸਟਮ ਦੀ ਘਾਟ ਅਤੇ ਮੁਲਾਜ਼ਮ ਘੱਟ ਹੋਣ ਦੇ ਚੱਲਦਿਆਂ ਜੰਗਲੀ ਜਾਨਵਰ ਸਾਂਬਰ ਜੰਗਲਾਤ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਲਗਾਇਆ ਜਾਲ ਤੋੜ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਮੌਕੇ ਤੇ ਮੌਜੂਦ ਸੁਭਾਸ਼ ਨਗਰ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਦੱਸਿਆ ਕਿ ਉਹ ਰਾਤ ਕਰੀਬ 11 ਕੁ ਵਜੇ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ ਤਾਂ ਉਸ ਦੇ ਅੱਗਿਓਂ ਇੱਕ ਜੰਗਲੀ ਜਾਨਵਰ ਆਇਆ ਅਤੇ ਸਾਹਮਣੇ ਵਾਲੇ ਖਾਲੀ ਪਲਾਟ ਵਿੱਚ ਵੜ ਗਿਆ, ਜਿਸ ਦੇ ਬਾਰੇ ਉਸ ਨੂੰ ਪਤਾ ਲੱਗਾ ਕਿ ਇਸ ਨੂੰ ਸਾਂਬਰ ਕਿਹਾ ਜਾਂਦਾ ਹੈ। ਉਸ ਵੱਲੋਂ ਤੁਰੰਤ ਇਸ ਦੀ ਸੂਚਨਾ ਜੰਗਲਾਤ ਵਿਭਾਗ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਮੁਲਾਜ਼ਮ ਦੂਜੇ ਦਿਨ ਕਰੀਬ ਦੁਪਹਿਰ 2 ਵਜੇ ਤੋਂ ਬਾਅਦ ਇੱਕ ਆਟੋ ਰਾਹੀਂ ਮੌਕੇ ਤੇ ਪੁੱਜੇ, ਜਿਨ੍ਹਾਂ ਵੱਲੋਂ ਸਾਂਬਰ ਫੜਨ ਲਈ ਜਾਲ ਲਗਾਇਆ, ਪਰ ਸਾਂਬਰ ਉਹਨਾਂ ਦੇ ਲਗਾਏ ਜਾਲ ਨੂੰ ਤੋੜਦਾ ਹੋਇਆ ਭੱਜਣ ਵਿੱਚ ਕਾਮਯਾਬ ਹੋ ਗਿਆ। ਜਦੋਂ ਇਸ ਸੰਬੰਧੀ ਜੰਗਲਾਤ ਵਿਭਾਗ ਦੇ ਮੁਲਾਜ਼ਮ ਪ੍ਰਦੀਪ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੁਲਾਜ਼ਮ ਘੱਟ ਹੋਣ ਕਾਰਨ ਸਾਂਬਰ ਉਹਨਾਂ ਦੇ ਹੱਥ ਨਹੀਂ ਆ ਸਕਿਆ, ਪਰ ਉਹਨਾਂ ਵੱਲੋਂ ਅਜੇ ਵੀ ਸਾਂਬਰ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਏਐਸਆਈ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਵਿਭਾਗ ਵੱਲੋਂ ਸਿਰਫ 2 ਮੁਲਾਜ਼ਮ ਹੀ ਭੇਜੇ ਗਏ, ਜਿਸ ਦੇ ਚੱਲਦਿਆਂ ਸਾਂਬਰ ਕਾਬੂ ਨਹੀਂ ਆ ਸਕਿਆ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜੀ।
ਕਿਹੜਾ ਮਹੱਲਾ ਪੈਂਦਾ ਭਾਜੀ?
ਮੈਂ ਸਰ ਸੁਭਾਸ਼ ਨਗਰ ਤੋਂ ਹਾਂ।
ਹਾਂਜੀ।
ਰਾਤੀ ਸਰ ਮੈਂ 11 ਵਜੇ ਬੁਲਟ ਤੇ ਇੱਥੋਂ ਆ ਰਿਹਾ ਸੀਗਾ ਤਾਂ ਮੇਰੇ ਸਾਹਮਣੇ ਉਹ ਸਾਂਬਰ ਨੇ ਛਾਲ ਮਾਰੀ ਸਰ,
ਹੂੰ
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 ਤਾਂ ਆਹ ਪਲਾਟ ਦੇ ਵਿੱਚ ਵੜਿਆ ਸੀਗਾ।
ਹੂੰ
ਹੂੰ
ਉਹ ਕੁਦਰਤੀ ਮੈਂ ਅੱਗੇ ਜਾ ਕੇ ਰੋਕਿਆ ਤਾਂ ਮੈਂ ਦੇਖਿਆ ਕਿ ਇੱਥੇ ਇਹ ਤਾਂ ਸਾਂਬਰ ਆ।
ਹੂੰ
ਤਾਂ ਮੈਂ ਜੰਗਲਾਤ ਮਹਿਕਮੇ ਨੂੰ ਰਾਤੀ ਫੋਨ ਕਰਕੇ ਇਨਫੋਰਮ ਕਰਤਾ ਸੀਗਾ ਜੀ, ਤਾਂ ਹੁਣ ਉਹ ਥੋੜ੍ਹੀ ਦੇਰ 'ਚ ਆ ਰਹੇ ਰੈਸਕਿਊ ਕਰਨ।
ਹੂੰ
ਕਿੰਨੇ ਕੁ ਵਜੇ ਤੁਸੀਂ ਕੀਤਾ ਸੀ ਫੋਨ ਉਹਨਾਂ ਨੂੰ?
ਸਰ 11, 11:15 ਦਾ ਟਾਈਮ ਸੀਗਾ ਸਰ।
ਕੀ
ਤੇ ਹੁਣ ਮੌਕੇ ਤੇ ਉਹ ਪਲਾਟ ਦੇ ਵਿੱਚ ਹੀ ਆ?
ਹਾਂਜੀ ਸਰ, ਇਹ ਉਹ ਇਸ ਵੇਲੇ ਵੀ ਉੱਥੇ ਹੀ ਆ ਜੀ।
ਤੁਸੀਂ ਰਾਤੀ ਜਦੋਂ ਫੋਨ ਕੀਤਾ, ਹੁਣ ਕਿੰਨੇ ਵੱਜ ਚੁੱਕੇ ਆ?
ਸਰ ਹੁਣ ਤਾਂ ਇਸ ਵੇਲੇ ਆਪਣਾ ਟਾਈਮ ਹੈਗਾ ਜੀ ਅਬਾਊਟ 2:30 ਵਜੇ ਦਾ। ਮੈਂ ਮੁੜ ਕੇ ਉਹਨਾਂ ਨੂੰ 12 ਵਜੇ ਦੇਖ ਕੇ ਫੋਨ ਕੀਤਾ ਦੁਬਾਰਾ, ਜਦ ਮੈਂ ਪਲਾਟ 'ਚ ਨਾਲ ਦੀ ਕੋਠੀ
ਅੱਛਾ।
ਤੇ ਕੀ ਗੱਲਬਾਤ ਹੋਈ ਹੁਣ ਅਧਿਕਾਰੀਆਂ ਨਾਲ ਤੁਹਾਡੀ?
'ਚ। ਉਹ ਸਰ ਕਹਿੰਦੇ ਆ ਕਿ ਜਲੰਧਰੋਂ ਅਸੀਂ ਟੀਮ ਪੂਰੀ ਭੇਜਾਂਗੇ, ਤਾਂ ਉਹ ਆਨ the ਵੇ ਹੀ ਆ, ਪਹੁੰਚ ਰਹੇ ਨੇ ਥੋੜ੍ਹੀ ਦੇਰ।
ਹੂੰ ਤੇ ਹੁਣ ਆਈ ਟੀਮ ਇੱਥੇ ਮੌਕੇ ਤੇ ਕੋਈ?
ਸਰ, ਆ ਰਹੀ ਆ, ਔਨ the ਵੇ ਹੀ ਆ।
ਤੇ ਤੁਹਾਨੂੰ ਕੀ ਲੱਗਦਾ ਜਿਹੜੀ ਇੰਨੀ ਦੇਰੀ ਹੋਣ ਦਾ ਕਾਰਨ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਸਰ, ਮੈਂ ਹੁਣ ਕਾਲ ਕਰ ਰਿਹਾ ਵਾ, ਪਰ ਪਤਾ ਨਹੀਂ ਹੁਣ ਕਿਉਂ ਇੰਨਾ ਟਾਈਮ ਲਾ ਰਹੇ ਨੇ ਕਿ ਮੈਂ ਜਦ ਦਾ ਇੱਥੇ ਹੀ ਆ ਸਰ, ਜਦ ਮੈਂ ਉਹਨਾਂ ਨੂੰ ਇਨਫੋਰਮ ਕੀਤਾ।
ਤੇ ਪਿਛਲੇ ਕਿੰਨੇ ਕੁ ਦਿਨਾਂ ਤੋਂ ਇੱਥੇ ਹੀ ਇਹ ਮੌਜੂਦ ਆ ਸਾਂਬਰ, ਤੁਹਾਨੂੰ ਹੈ ਕੁਛ?
ਸਰ, ਆਲੇ ਦੁਆਲੇ ਵਾਲੇ ਦੱਸ ਰਹੇ ਨੇ ਕਿ 3-4 ਦਿਨ ਹੋ ਗਏ ਕਿ ਇਹ ਰਾਤੀ ਕੁੱਤੇ ਪੇ ਭੌਂਕਦੇ ਨੇ, ਤਾਂ ਇਹ ਇੱਥੇ ਹੀ ਆ 3-4 ਦਿਨ ਤੋਂ, ਕਿ ਸਾਨੂੰ ਪ੍ਰੋਬਲਮ ਨਹੀਂ
ਹੂੰ ਹੂੰ ਹੂੰ
ਤੁਸੀਂ ਰਾਤੀ ਦੇਖਿਆ ਹੈ ਨਾ?
ਪਹੁੰਚੇ। ਮੈਂ ਰਾਤ ਨੂੰ ਹੀ ਦੇਖਿਆ।
ਤੇ ਕੀ ਮੌਕੇ ਤੇ ਕੋਈ ਵੀਡੀਓ ਵਗੈਰਾ ਵੀ ਬਣਾਈ ਆਪਾਂ?
ਸਰ, ਮੈਂ ਕੋਈ ਵੀਡੀਓ ਨਹੀਂ ਬਣਾਈ ਉਸ ਵੇਲੇ।
ਹਾਂ।
ਅੱਛਾ।
ਹਾਂਜੀ ਸਰ, ਜਦ ਤੱਕ ਮੈਂ ਕੋਲ ਆਉਂਦਾ, ਉਹ ਦੌੜ ਕੇ ਅੰਦਰ ਵੜ ਗਿਆ ਸੀਗਾ।
ਕਿਹੜੇ ਡਿਪਾਰਟਮੈਂਟ ਤੋਂ ਭਾਜੀ ਆਏ ਤੁਸੀਂ?
ਹਾਂਜੀ ਸ਼ਰਮਾ ਜੀ, ਕਿਹੜੇ ਡਿਪਾਰਟਮੈਂਟ?
ਸਰ, ਮੈਂ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਹਾਂ।
ਹਾਂਜੀ।
ਕੀ ਸੂਚਨਾ ਮਿਲੀ ਸੀ ਤੇ ਕੀ ਮੌਕੇ ਤੇ ਆ ਕੇ ਤੁਸੀਂ ਦੇਖਿਆ ਇੱਥੇ?
ਸਰ, ਸੂਚਨਾ ਮਿਲੀ ਸੀ ਫਗਵਾੜਾ ਇੱਦਾਂ ਪਲਾਟ ਦੇ ਕੋਲ ਸਾਂਬਰ, ਕਹਿੰਦੇ ਕਿ ਪਲਾਟ ਦੇ ਵਿੱਚ 2-3 ਦਿਨ ਹੋ ਗਏ ਇੱਥੇ ਘੁੰਮਦਾ ਪਿਆ, ਤੇ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਉੱਥੇ, ਕਾਫੀ ਜੋਗ ਜਦਦ ਕੀਤੀ ਤੇ ਉਹ ਛਾਲ ਮਾਰ ਕੇ ਨਿਕਲ ਗਿਆ।
ਹੂੰ ਹੂੰ ਜੀ।
ਹੁਣ ਉਹਦੇ ਪਿੱਛੇ ਹੀ ਆ, ਜਾ ਰਹੇ ਹਾਂ, ਲੈ ਕੇ ਜਾਵਾਂਗੇ ਇਹਨੂੰ, ਰੈਸਕਿਊ ਕਰਕੇ ਜਾਵਾਂਗੇ।
ਹੂੰ।
ਤੇ ਕਾਬੂ ਵਗੈਰਾ ਨਹੀਂ ਹੋਇਆ ਜੀ?
ਕਾਬੂ ਵਗੈਰਾ ਇੰਨੀ ਜਲਦੀ ਨਹੀਂ ਹੁੰਦੇ ਜੀ ਇਹ ਜਾਨਵਰ।
ਤੇ ਟੀਮ ਦੇ ਵਿੱਚ ਕਿੰਨੇ ਲੋਕ ਆਏ ਤੁਸੀਂ ਇੱਥੇ ਮੌਕੇ ਤੇ?
ਅਸੀਂ ਤਿੰਨ ਜਣੇ ਆ ਜੀ।
ਤੇ ਕਾਬੂ ਕਿੱਦਾਂ, ਮਤਲਬ ਕਿਹੜੀ?
ਇਹ ਸਰ ਸਾਰਿਆਂ ਦੀ ਮਿਲੀ ਭਗਤ ਦੇ ਨਾਲ ਹੀ ਕਾਬੂ ਹੁੰਦਾ। ਅਸੀਂ ਕਹੀਏ ਕਿ ਦੋ ਜਣੇ ਬੰਦੇ ਆ ਜਾਓ ਤੇ ਕਾਬੂ ਕਰ ਲਓ, ਆਪਾਂ ਨਹੀਂ ਕਾਬੂ ਕਰ ਸਕਦੇ ਇਹਨੂੰ।
ਜੀ।
ਇਹ ਨੰਬਰ ਹਾਂ, ਹੁਣ ਆ ਰਾਈਟ ਸਾਈਡ ਦੱਸਿਆ ਇਹਨਾਂ ਨੇ, ਅਸੀਂ ਹੁਣ ਬਸ ਬਸ ਉਹਦੀ ਬੈਕ ਸਾਈਡ ਹੀ ਮਗਰ ਹੀ ਚੱਲਾਂਗੇ ਉਹਦੇ, ਜਿੱਥੇ ਹੈਗਾ।
ਤੇ ਹੁਣ ਤੁਹਾਨੂੰ ਅਗਲੀ ਸੂਚਨਾ ਕੀ ਮਿਲੀ ਵੀ ਹੁਣ ਕਿਹੜੀ ਸਾਈਡ ਨੂੰ ਗਿਆ ਉਹ? ਜੀ ਜੀ
ਤੇ ਜੇ ਕਿਤੇ ਖੱਤੇ ਕੁੱਤੇ ਨੂੰ ਨਿਕਲਦਾ ਫਿਰ ਤਾਂ ਅਸੀਂ ਕੱਢ ਦਿਆਂਗੇ, ਕਿਉਂਕਿ ਉਹ ਚਲੇ ਜਾਊਗਾ ਜਿੱਧਰੋਂ ਆਇਆ, ਨਹੀਂ ਤੇ ਫਿਰ ਰੈਸਕਿਊ ਕਰਕੇ ਤੇ ਲੈ ਕੇ ਜਾਵਾਂਗੇ ਆਪਾਂ।
ਜੀ ਜੀ
ਮੇਰਾ ਨਾਮ ASC Kulwinder Singh, duty ਅਫਸਰ ਨਾਲ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਇੱਧਰ ਮਹੱਲੇ 'ਚ ਆਏ ਹੋ?
ਮਾਮਲਾ ਸਰ ਇੱਥੇ ਆ ਕਿਸੇ ਇਹ ਪਲਾਟ ਸੀ ਖਾਲੀ ਸਰ, ਪ੍ਰੋਫੈਸਰ ਕਲੋਨੀ 'ਚ,
ਹਾਂਜੀ।
ਜੀ।
ਹਾਂਜੀ ਸਰ।
ਉਹਦੇ 'ਚ ਜੰਗਲ ਬੂਟੀ ਜੀ ਬਹੁਤ ਉੱਗੀ ਆ।
ਹਾਂਜੀ।
ਹੂੰ
ਉਹਦੇ 'ਚ ਸਾਨੂੰ ਮੈਸੇਜ ਮਿਲਿਆ ਸੀ ਵੀ ਸਾਂਬਰ ਵੜਿਆ ਸਰ ਤੇ ਉੱਥੇ ਪਹੁੰਚੋ।
ਹੂੰ ਜੀ।
ਪੀਸੀਆਰ ਟੀਮ ਵੀ ਤੇ ਮੈਂ ਵੀ ਸਰ ਮੌਕੇ ਤੇ ਪਹੁੰਚਿਆ।
ਹੂੰ
ਫਿਰ ਸਰ ਉੱਥੋਂ ਜੰਗਲਾਤ ਵਿਭਾਗ ਤੋਂ ਉਹਨਾਂ ਦੇ ਦੋ ਮੁਲਾਜ਼ਮ ਆਏ ਸਰ ਉੱਥੋਂ ਜਲੰਧਰ ਤੋਂ, ਲੇਕਿਨ ਉਹਨਾਂ ਕੋਲੋਂ ਫੜਿਆ ਨਹੀਂ ਗਿਆ ਸਰ।
ਜੀ।
ਤੇ ਦੋ ਬੰਦਿਆਂ ਦੇ ਨਾਲ ਜੰਗਲਾਤ ਮੈਂ।
ਸਰ ਇਹ ਤਾਂ ਉਹਨਾਂ ਦਾ ਡਿਪਾਰਟਮੈਂਟ ਦੀ ਗੱਲ ਆ, ਅਸੀਂ ਥੋੜ੍ਹਾ ਨਾਲ ਫੜਨਾ ਜੀ।
ਹਾਂਜੀ।
ਠੀਕ ਹੈ ਜੀ, ਇਹ ਤਾਂ ਉਹਨਾਂ ਜੰਗਲਾਤ ਵਿਭਾਗ ਵਾਲੇ ਦਾ ਕੰਮ ਹੈ ਜੀ।
ਤੇ ਕਾਬੂ ਨਹੀਂ ਪਾਇਆ ਗਿਆ ਜੀ? ਹਾਂਜੀ।
ਨਹੀਂ
ਕੀ ਲੱਗ ਰਿਹਾ ਹੁਣ ਸਰ, ਕਿੱਧਰ ਨੂੰ ਗਿਆ?
ਕਿੱਧਰ ਨੂੰ?
ਉਹ ਸਾਰੇ ਇੱਧਰ ਨੂੰ ਸਟੈਂਡ ਸਾਹਿਬ ਵਾਲੇ ਦੀ ਬੈਕ ਸਾਈਡ ਗੁਰਦੁਆਰਾ ਸਾਹਿਬ ਹੈ ਜਿਹੜਾ, ਉਹ ਖੇਤਾਂ ਦੇ ਵਿੱਚੋਂ ਦੀ ਹੋ ਗਏ ਜੀਟੀ ਰੋਡ ਦੇ ਲਾਗੇ ਪਹੁੰਚ
ਸਰ, ਤੁਹਾਨੂੰ ਕੀ ਲੱਗ ਰਿਹਾ ਵੀ ਦੋ ਮੁਲਾਜ਼ਮਾਂ ਦੀ ਉਹਨਾਂ ਦੇ ਘਾਟ ਹੋਣ ਕਰਕੇ ਵੀ ਉਹ ਹੱਥੋਂ ਨਿਕਲ ਗਿਆ?
ਗਏ ਸਾਰੇ। ਇਹ ਤੇ ਹੁਣ ਉਹੋ ਹੀ ਜੇ ਮੁਲਾਜ਼ਮ 8-10 ਹੁੰਦੇ ਤੇ ਫਿਰ ਉਹ ਮੌਕੇ ਤੇ ਫੜ ਲੈਣਾ।
ਜੀ। ਤੇ ਹੁਣ ਮੌਕੇ ਤੇ ਹੁਣ ਕੀ ਜਾਣਕਾਰੀ ਤੁਹਾਡੇ ਕੋਲ ਜਿਹੜੀ?
ਮੌਕੇ ਤੇ ਸਰ ਸਾਡੇ ਕੋਲ ਤਾਂ ਅਸੀਂ ਹੁਣ ਮਗਰ ਚੱਲੇ ਹਾਂ ਜੀ, ਉਧਰਲੇ ਪਾਸੇ ਵੀ ਕਿੱਥੇ ਕੁ ਤੱਕ ਪਹੁੰਚ ਗਏ।
ਜੀ।
Thank.